ਇੱਕ ਬਹੁਤ ਵੱਡੀ ਬੁਰੀ ਖਬਰ ਸਾਂਝੀ ਕਰ ਰਿਹਾ ਤੁਹਾਡੇ ਨਾਲ, ਬੋਲਣ ਲੱਗੇ ਵੀ ਥੋੜ੍ਹੀ ਜਿਹੀ ਤਕਲੀਫ ਹੁੰਦੀ ਆ। ਸਿਰਫ ਉੱਨੀ ਤੋਂ ਵੀਹ ਸਾਲ ਦੀਆਂ ਕੁੜੀਆਂ ਕੈਨੇਡਾ ਦੇ ਵਿੱਚ ਗਰਭਵਤੀ ਹੋ ਰਹੀਆਂ ਹੈ, ਮਤਲਬ ਕਿ ਉਹ ਮਾਵਾਂ ਬਣ ਰਹੀਆਂ ਹੈ। ਕੈਨੇਡਾ ਦੇ ਵਿੱਚ ਆਪਣੇ ਮਾਪਿਆਂ ਤੋਂ ਸਮੁੰਦਰੋਂ ਪਾਰ, ਸੱਤ ਸਮੁੰਦਰੋਂ ਪਾਰ ਰਹਿ ਰਹੀਆਂ ਕੁੜੀਆਂ ਨੂੰ ਇਹ ਲੱਗਦਾ ਕਿ ਸਾਡਾ ਇੱਥੇ ਕਿਹੜਾ ਕੁਛ ਵਿਗੜ ਰਿਹਾ, ਪਰ ਉੱਪਰ ਬੈਠਾ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਕੁਛ ਦੇਖਦਾ ਹੈ। ਸਭ ਤੋਂ ਘਟੀਆ ਉਹ ਲੋਕ ਜਿਹੜਾ ਕੁੜੀ ਦੇ ਰਿਲੇਸ਼ਨ ਵਿੱਚ ਆ ਕੇ ਉਹਦਾ ਬੁਆਏਫਰੈਂਡ ਬਣਨ ਤੋਂ ਬਾਅਦ ਉਸ ਨੂੰ ਯੂਜ਼ ਕਰਦੇ, ਯੂਜ਼ ਕਰਨ ਤੋਂ ਬਾਅਦ ਛੱਡ ਦਿੰਦੇ ਆ। ਪਰ ਇਹ ਗੱਲ ਕਿਉਂ ਭੁੱਲ ਜਾਂਦੇ ਆ ਕਿ ਰੱਬ ਉੱਤੇ ਬੈਠਾ ਸਾਰਾ ਕੁਝ ਦੇਖਦਾ ਅਤੇ ਉਹ ਕਦੇ ਵੀ ਕਿਸੇ ਦਾ ਅਹਿਸਾਨ ਨਹੀਂ ਰੱਖਦਾ, ਉਹ ਸਾਰਿਆਂ ਦੇ ਅਹਿਸਾਨ ਬਰਾਬਰ ਭਾਜੀ ਮੋੜ ਦਿੰਦਾ ਹੈ। ਅਤੇ ਇੱਕ ਸੇਮ ਟੂ ਸੇਮ ਅਠਾਰਾਂ ਤੋਂ ਉੱਨੀ ਸਾਲ ਦੀ ਕੁੜੀ ਜਿਹੜੀ ਕੈਨੇਡਾ ਦੇ ਵਿੱਚ ਗਰਭਵਤੀ ਹੋਈ ਆ, ਉਸ ਤੋਂ ਬਾਅਦ ਉਸਦੇ ਬੁਆਏਫਰੈਂਡ ਨੇ ਉਸ ਨੂੰ ਛੱਡ ਦਿੱਤਾ, ਕੁਇਟ ਕਰ ਦਿੱਤਾ। Then ਉਹ ਗੱਲਬਾਤ ਕਰਦੀ ਹੈ ਆਪਣੇ ਮਾਪਿਆਂ ਦੇ ਨਾਲ, ਆਪਣੇ ਪੇਰੈਂਟਸ ਦੇ ਨਾਲ। ਉਸਦੇ ਪੇਰੈਂਟਸ ਨੇ ਵੀ ਅੱਗੋਂ ਉਸ ਨੂੰ ਕਾਫੀ ਕੁਛ ਬੁਰਾ ਭਲਾ ਬੋਲਿਆ, then ਉਹਨੂੰ ਕੁਇਟ ਕਰ ਦਿੱਤਾ। ਇਹ ਇੱਕ ਕੁੜੀ ਨਾਲ ਇਹ ਕੇਸ ਨਹੀਂ ਹੋ ਰਿਹਾ, ਹਜ਼ਾਰਾਂ ਕੁੜੀਆਂ ਨਾਲ ਉੱਥੇ ਇਹ ਕੇਸਸ ਹੋ ਰਹੇ ਆ, ਹਜ਼ਾਰਾਂ ਕੁੜੀਆਂ ਨਾਲ, ਇੱਕ ਅੱਧੀ ਕੁੜੀ ਨਾਲ ਨਹੀਂ। ਸਭ ਤੋਂ ਵੱਡੀ ਗੱਲ ਆ, ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਸਪੈਸ਼ਲ ਇੱਕ ਸਕਰੀਨਸ਼ਾਟ ਸ਼ੇਅਰ ਹੋਇਆ ਹੈ, ਇੱਕ ਟਵੀਟ ਸ਼ੇਅਰ ਹੋਇਆ ਹੈ, ਉਹ ਵੀ ਕੈਨੇਡਾ ਤੋਂ। ਜਿਸ ਵੀ ਕੁੜੀ ਦੇ ਭੈਣ ਭਰਾ, ਮੋਮ ਡੈਡ, ਬ੍ਰਦਰ, ਸਿਸਟਰ ਜੋ ਵੀ ਉਹਦੇ ਨਾਲ ਕੰਟੈਕਟ 'ਚ ਹੁੰਦੇ ਆ, ਪਲੀਜ਼ ਉਹਨੂੰ ਇੱਕ ਗੱਲ ਜ਼ਰੂਰ ਕਿਹਾ ਕਰੋ, ਨੈਵਰ ਟਰਸਟ ਟੂ ਐਨੀਵਨ। ਕਿਸੇ ਨਾਲ, ਕਿਸੇ ਫਰੈਂਡ ਦੇ ਨਾਲ, ਕਿਸੇ ਬੋਆਏਫਰੈਂਡ ਦੇ ਨਾਲ ਆਪਾਂ ਬਿਲਕੁਲ ਟੱਚ 'ਚ ਨਹੀਂ ਆਉਣਾ। ਤੁਸੀਂ ਡਾਇਰੈਕਟ ਇਹ ਗੱਲਾਂ ਕਹਿ ਸਕਦੇ ਹੋ, ਇਹ ਕਿ ਮਾਡਰਨ ਤਕਨੀਕ ਆ, ਕਿਉਂਕਿ ਉਹਨਾਂ ਦੀ ਏਜ ਹਜੇ ਛੋਟੀ ਆ, ਉਹਨਾਂ ਨੂੰ ਇੰਨੀ ਸਮਝ ਨਹੀਂ, ਪਰ ਜਿਵੇਂ ਜਿਵੇਂ ਉਹਨਾਂ ਦੀ ਏਜ ਵੱਡੀ ਹੋਵੇਗੀ ਉਹਨਾਂ ਨੂੰ ਜ਼ਿਆਦਾ ਸਮਝ ਆਊਗੀ। ਤੁਸੀਂ ਕਮੈਂਟ ਕਰਕੇ ਸੁਝਾਅ ਜ਼ਰੂਰ ਦਿਓ ਕਿ ਮੈਂ ਜੋ ਗੱਲ ਕਹਿ ਰਿਹਾ ਗਲਤ ਕਹਿ ਰਿਹਾ ਜਾਂ ਸਹੀ ਕਹਿ ਰਿਹਾ, ਕਿਉਂਕਿ ਮੇਰੇ ਲਈ ਸਾਰੇ ਭੈਣ ਭਰਾ ਇੱਕ ਬਰਾਬਰ ਆ। ਦੁੱਖ ਲੱਗਦਾ ਜਦੋਂ ਕਿਸੇ ਭੈਣ ਨਾਲ ਮਾੜਾ ਹੁੰਦਾ। ਸਭ ਤੋਂ ਘਟੀਆ ਲੋਕ ਉਹ ਹੁੰਦੇ ਆ ਦੁਨੀਆ 'ਤੇ, ਗੰਦੀ ਨਾਲੀ ਦੇ ਕੀੜੇ, ਜਿਹੜੇ ਕੁੜੀਆਂ ਨਾਲ ਰਿਲੇਸ਼ਨ 'ਚ ਆਉਂਦੇ ਆ ਅਤੇ ਉਹਨਾਂ ਨੂੰ ਯੂਜ਼ ਕਰਕੇ, ਉਹਨਾਂ ਨੂੰ ਪ੍ਰੈਗਨੈਂਟ ਕਰਕੇ ਆਪ ਦਫਾ ਹੋ ਜਾਂਦੇ ਕਿਸੇ ਪਾਸੇ। ਪਰ ਇਹ ਕਿਉਂ ਭੁੱਲ ਜਾਂਦੇ, ਦਫਾ ਤੁਸੀਂ ਉਸ ਕੁੜੀ ਕੋਲੋਂ ਤਾਂ ਹੋ ਜਾਓਗੇ, ਉਸ ਰੱਬ ਦੇ ਗੁਨਾਹਾਂ ਕੋਲੋਂ ਦਫਾ ਕਿੱਥੇ ਹੋਵੋਗੇ? ਉਸ ਰੱਬ ਦੇ ਗੁਨਾਹਾਂ ਕੋਲੋਂ ਕਿੱਧਰ ਭੱਜੋਗੇ? ਉਹ ਇਹੋ ਜਿਹੀ ਸਜ਼ਾ ਤੁਹਾਡੇ ਦਊਗਾ, ਤੁਹਾਡੇ ਮਾਂ ਪਿਓ ਦੀ ਲੱਤ ਤੋੜੂਗਾ, ਤੁਹਾਡੇ ਮਾਂ ਪਿਓ ਨੂੰ ਹਾਰਟ ਅਟੈਕ ਨਾਲ ਮਾਰੂਗਾ ਜਾਂ ਫਿਰ ਤੁਹਾਨੂੰ ਮਾਰੂਗਾ, ਕਿਉਂਕਿ ਜੋ ਗਲਤੀ ਬੱਚਾ ਕਰਦਾ ਹੈ ਉਹਦੀ ਸਜ਼ਾ ਮਾਂ ਪਿਓ ਨੂੰ ਮਿਲਦੀ ਹੈ, ਪਰ ਜੋ ਗਲਤੀ ਮਾਂ ਪਿਓ ਕਰਦੇ ਆ ਉਹਦੀ ਸਜ਼ਾ ਬੱਚਿਆਂ ਨੂੰ ਮਿਲਦੀ ਹੈ। ਮੈਂ ਨਹੀਂ ਕਹਿੰਦਾ, ਇਹ ਰੱਬ ਕਹਿੰਦਾ ਹੈ। ਸੋ ਡਰੋ ਉਸ ਰੱਬ ਤੋਂ ਯਾਰ, ਇਹੋ ਜਿਹੇ ਗਲਤ ਕੰਮ ਨਾ ਕਰਿਆ ਕਰੋ।